ਖਨੌਰੀ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਖਤਰੇ ਦਾ ਨਿਸ਼ਾਨ 748 ਫੁੱਟ ਹੈ ਤੇ ਮੌਕੇ ਤੇ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਸੰਗਰੂਰ ਦੇ ਡਿਪਟੀ ਕਮਿਸ਼ਨਰ ਰਾਹੁਲ ਚਾਬਾ ਦੇ ਵੱਲੋਂ ਘੱਗਰ ਦਾ ਦੌਰਾ ਕੀਤਾ ਗਿਆ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਪੁਖਤਾ ਇੰਤਜ਼ਾਮ ਕਰ ਲਏ ਗਏ ਨੇ। ਜੇਕਰ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਉਸ ਨਾਲ ਨਜਿੱਠਣ ਦੇ ਲਈ ਅਸੀਂ ਤਿਆਰ ਬਰ ਤਿਆਰ ਹਾਂ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਰਾਤ ਦੇ ਸਮੇਂ ਠੀਕਰੀ ਪਹਿਰੇ ਸ਼ੁਰੂ ਕਰ ਦਿੱਤੇ ਗਏ ਨੇ। ਜੇ ਕੋਈ ਸ਼ਰਾਰਤੀ ਅਨਸਰ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦਾ ਹੈ ਤਾਂ ਫਿਰ ਇੱਥੇ ਸਖਤ ਕਾਰਵਾਈ ਹੋਵੇਗੀ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਹਰ ਇੱਕ ਹਾਲਾਤ ਦੇ ਨਾਲ ਨਜਿੱਠਣ ਦੇ ਲਈ ਪ੍ਰਸ਼ਾਸਨਿਕ ਟੀਮਾਂ ਤਾਇਨਾਤ ਨੇ। ਸੰਗਰੂਰ ਦੇ ਡਿਪਟੀ ਕਮਿਸ਼ਨਰ ਰਾਹੁਲ ਚਾਬਾ ਦੇ ਵੱਲੋਂ ਇਲਾਕੇ ਦੇ ਲੋਕਾਂ ਦਾ ਵੀ ਧੰਨਵਾਦ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਇਸ ਕੁਦਰਤੀ ਆਫਤ ਦੇ ਨਾਲ ਨਜਿੱਠ ਸਕਦੇ ਹਾਂ ਤੇ ਹੋਰ ਮਜ਼ਬੂਤ ਹੋ ਸਕਦੇ ਹਾਂ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਇਹ ਕਹਿਣਾ ਹੈ ਕਿ ਇਸ ਆਫਤ ਤੋਂ ਅਸੀਂ ਸਾਰਿਆਂ ਨੇ ਰਲ ਕੇ ਲੰਘ ਜਾਣਾ।
ਸਥਿਤੀ ਇੱਦਾਂ ਹੈ ਕਿ ਜਿਹੜਾ ਮੌਜੂਦਾ ਗੇਜ ਹੈ ਉਹ 747.7 ਤੇ ਹੈ, ਜਦਕਿ ਡੇਂਜਰ ਜਿਹੜਾ ਹੈ ਖਤਰਾ ਉਹ 748 ਤੇ ਹੈ। ਸੋ ਇਹਨੂੰ ਕਿਊਸੈਕ ਦੇ ਹਿਸਾਬ ਨਾਲ ਜੇ ਆਪਾਂ ਸਮਝੀਏ ਤੇ 12,200 ਸਾਡਾ ਡੇਂਜਰ ਲੈਵਲ ਹੈ ਖਤਰਾ, ਐਂਡ ਜਦ ਕਿ ਇਸ ਵੇਲੇ ਪਾਣੀ ਦਾ ਫਲੋ ਜਿਹੜਾ ਹੈ ਇਸ ਆਪਣਾ ਖਨੌਰੀ ਉਹ 12,000 ਕਿਊਸੈਕ ਹੈ। ਸੋ 2023 ਦੇ ਜੋ ਹਾਲਾਤ ਸੀਗੇ ਉਹਨਾਂ ਤੋਂ ਆਪਾਂ ਅੱਜ ਦੀ ਸਥਿਤੀ ਜਿਹੜੀ ਹੈ ਕਿਤੇ ਬਿਹਤਰ ਹੈ। ਐਂਡ ਉਹਦਾ ਇੱਕ ਬੜਾ ਵੱਡਾ ਕਾਰਨ ਇਹ ਵੀ ਹੈ ਕਿ ਜਿਹੜਾ 2023 ਦੇ ਵਿੱਚ ਨਾ 15 ਥਾਵਾਂ ਤੇ ਘੱਗਰ ਜਿਹੜੀ ਹੈ ਉਹ ਬਰੀਚ ਹੋਈ ਸੀ। ਅਸੀਂ ਸ਼ੁੱਕਰਵਾਰ ਤੋਂ ਉਹ 15 ਥਾਵਾਂ, ਇਹਦੇ ਨਾਲ ਨਾਲ ਹੋਰ ਜਿਹੜੀਆਂ ਥਾਵਾਂ ਸਾਨੂੰ ਸੈਂਸਿਟਿਵ ਲੱਗੀਆਂ ਉੱਥੇ ਸੈਂਡ ਬੈਗ ਜਿਹੜੇ ਨੇ ਉਹ ਭਰ ਕੇ ਅਸੀਂ ਸਟਰੈਂਥਨਿੰਗ ਜਿਹੜੀ ਹੈ ਉਹ ਕਰਾਉਣੀ ਸ਼ੁਰੂ ਕਰਤੀ ਹੈ। ਅਸੀਂ ਮਕਰੌੜ ਸਾਹਿਬ ਖੜ੍ਹੇ ਹਾਂ, ਤੁਸੀਂ ਦੇਖਿਆ ਹੋਣਾ ਕਿ ਪਿੱਛੇ ਨਰੇਗਾ ਦੀ ਲੇਬਰ ਜਿਹੜੀ ਹੈ ਉਹ ਹੁੰਮ ਹੁਮਾ ਕੇ ਲੱਗੀ ਹੈ। ਸਾਨੂੰ ਲੋਕਾਂ ਦਾ ਸਪੋਰਟ ਜਿਹੜੀ ਹੈ ਬਹੁਤ ਜ਼ਿਆਦਾ ਮਿਲ ਰਹੀ ਹੈ। ਸੋ ਜਿੱਥੇ ਜਿੱਥੇ ਸਾਨੂੰ ਸੈਂਸਿਟਿਵ ਲੱਗਿਆ ਅਸੀਂ ਉਹ ਸਟਰੈਂਥਨਿੰਗ ਕਰਾ ਰਹੇ ਹਾਂ। ਤੇ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਮੈਂ ਇੱਕ ਧਿਆਨ ਦੇ ਵਿੱਚ ਸਾਰਿਆਂ ਦੇ ਲਿਆਉਣਾ ਚਾਹੁੰਦਾ ਕਿ ਪ੍ਰਸ਼ਾਸਨ ਕੋਲ ਜਜ਼ਬਾ ਤੇ ਰਿਸੋਰਸਿਸ ਦੀ ਕੋਈ ਕਮੀ ਨਹੀਂ ਹੈ। ਅਸੀਂ ਤਨ ਮਨ ਤੇ ਧਨ ਨਾਲ ਇਸ ਕੰਮ ਦੇ ਵਿੱਚ ਜੁਟੇ ਹੋਏ ਹਾਂ।
ਸਰ, ਪਾਣੀ ਦਾ ਪੱਧਰ ਕੀ ਵੱਧ ਰਿਹਾ ਜੀ ਪਿਛਲੇ ਲਗਾਤਾਰ ਜਾਂ ਕੀ ਹੋ ਰਿਹਾ?
ਸਾਡੇ ਕੋਲ ਹਾਂ, ਮੈਂ ਉਹ ਤੁਹਾਨੂੰ ਦੱਸ ਦੇਣਾ। ਤੇ ਇੱਦਾਂ ਹੈ ਕਿ ਸਾਡਾ ਜਿਹੜਾ 1 ਲੱਖ ਬੈਗ ਜਿਹੜੇ ਸਾਡੇ ਕੋਲ ਪਏ ਸੀਗੇ ਤੇ ਸ਼ੁੱਕਰਵਾਰ ਨੂੰ ਅਸੀਂ 2 ਲੱਖ ਬੈਗ ਜਿਹੜੇ ਨੇ ਹੋਰ ਪਰਚੇਜ਼ ਕਰ ਲਏ ਆਪਣੇ ਫੰਡ ਤੋਂ, ਤਾਂ ਜੋ ਸਾਡੇ ਕੋਲ ਕਮੀ ਜਿਹੜੀ ਹੈ ਆਪਣੇ ਕਾਰਜ ਦੇ ਵਿੱਚ ਕਿਤੇ ਵੀ ਨਾ ਹੋਏ। ਜਿੱਥੋਂ ਤੱਕ ਤੇ ਪਾਣੀ ਦੇ ਲੈਵਲ ਦੀ ਗੱਲ ਹੈ, ਕੱਲ੍ਹ ਦੁਪਹਿਰੇ 2 ਵਜੇ 11,225 ਕਿਊਸੈਕ ਸੀ ਜੋ ਖਨੌਰੀ ਦੇ ਵਿੱਚ ਪਾਣੀ ਦਾ ਫਲੋ, ਜੋ ਕਿ ਹੁਣ ਜੋ ਰਿਕਾਰਡ ਕੀਤਾ ਗਿਆ ਹੈ ਉਹ 12,000 ਕਿਊਸੈਕ ਹੈ। ਕਹਿਣ ਦਾ ਭਾਵ ਹੈ ਕਿ ਤਕਰੀਬਨ 20 ਘੰਟਿਆਂ ਦੇ ਵਿੱਚ ਪਾਣੀ ਦਾ ਸਤਰ ਜਿਹੜਾ ਹੈ ਸਾਡਾ 775 ਕਿਊਸੈਕ ਜਿਹੜਾ ਉਹ ਵਧਿਆ, ਤਕਰੀਬਨ 50 ਜਾਂ 60 ਕਿਊਸੈਕ ਪਰ ਆਵਰ ਦੇ ਹਿਸਾਬ ਨਾਲ, ਪ੍ਰਤੀ ਘੰਟੇ ਦੇ ਹਿਸਾਬ ਨਾਲ। ਤੇ 748 ਭਾਵੇਂ ਡੇਂਜਰ ਹੈ, ਬਟ ਇੱਕ ਮੈਂ ਦੱਸਦਾ ਕਿ ਜੇ 748 ਤੋਂ ਥੋੜ੍ਹਾ ਆਪਾਂ ਉੱਤੇ ਵੀ ਚਲੇ ਗਏ ਨਾ, 49, 50, ਅਸੀਂ ਸਾਂਭ ਲਾਂਗੇ।
ਤੇ ਲਗਾਏ ਜਾ ਰਹੇ ਨੇ ਹਾਂ, ਤੇ ਇਦਾਂ ਕਿ ਮੈਂ ਲੋਕਾਂ ਦੇ ਸਮਰਥਨ ਦੀ, ਸਹਿਯੋਗ ਦੀ ਜਿਹੜੀ ਗੱਲ ਕਰ ਰਿਹਾ ਸੀ, ਸਾਨੂੰ ਬਹੁਤ ਜ਼ਿਆਦਾ ਹੈ, ਮੇਰੀ ਉਮੀਦ ਤੋਂ ਕਿਤੇ ਜ਼ਿਆਦਾ। ਮੈਂ ਮਾਲਵਾ ਜਦ ਬਦਲੀ ਹੋਈ ਹਫਤਾ ਪਹਿਲਾਂ ਤੇ ਜੁਆਇਨ ਕਰਨ ਵੇਲੇ ਮੈਨੂੰ ਹਰ ਇੱਕ ਨੇ ਇਹੀ ਕਿਹਾ, ਕਹਿੰਦਾ ਕਿ ਮਾਲਵੇ ਦੇ ਲੋਕ ਜਿਹੜੇ ਨੇ ਬਹੁਤ ਚੰਗੇ ਨੇ, ਬਹੁਤ ਪਿਆਰ ਕਰਨ ਵਾਲੇ ਨੇ, ਲਗਨ ਨਾਲ ਕੰਮ ਕਰਨ ਵਾਲੇ ਨੇ, ਤੁਹਾਡਾ ਸਾਥ ਦੇਣ ਵਾਲੇ ਨੇ। ਬਟ ਇੱਥੇ ਮੈਂ ਜੋ ਆ ਕੇ ਦੇਖਿਆ, ਉਹ ਤੋਂ ਕਿਤੇ ਜ਼ਿਆਦਾ ਹੈ। ਸੋ ਮੈਨੂੰ ਬਹੁਤ ਚੰਗਾ ਲੱਗਾ। ਇੰਨਾ ਵਧੀਆ ਐਕਸਪੀਰੀਅੰਸ ਜਿਹੜਾ ਹੈ, ਰੇਅਰ ਹੁੰਦਾ ਕਿ ਤੁਹਾਨੂੰ ਇੱਕ ਡੀਸੀ ਨੂੰ ਹਫਤੇ ਦੇ ਵਿੱਚ ਹੀ ਤੁਹਾਨੂੰ ਇਦਾਂ ਦਾ ਐਕਸਪੀਰੀਅੰਸ ਮੈਨੂੰ ਮਿਲ ਜੇ। ਲੋਕੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੇ ਨੇ, ਕਾਰਜਸ਼ੀਲ ਨੇ। ਰਾਤੀ ਅਸੀਂ ਠੀਕਰੀ ਪਹਿਰੇ ਜਿਹੜੇ ਨੇ, ਅਸੀਂ ਕੀ, ਉਹ ਤੇ ਲੋਕਾਂ ਨੇ ਆਪ ਹੀ ਸ਼ੁਰੂ ਕੀਤੇ ਨੇ। ਆਪਣੇ ਆਪਣੇ ਪਿੰਡ ਦੀ ਹੱਦ ਦੇ ਵਿਚਕਾਰ ਜੋ ਘੱਗਰ ਲੰਘਦੀ ਹੈ, ਸੋ ਉਹਦਾ ਜੁੰਮਾ ਪਿੰਡ ਵਾਲਿਆਂ ਨੇ ਆਪਣੇ ਮੋਢਿਆਂ ਤੇ ਆਪ ਹੀ ਚੱਕਿਆ। ਇਨ ਐਡੀਸ਼ਨ, ਲੋਕਾਂ ਦੀ ਜਿਹੜੀ ਹੈ ਮਦਦ ਕਰਨ ਲਈ ਐਂਡ ਕਿਸੇ ਸ਼ਰਾਰਤੀ ਅਨਸਰ ਨੂੰ ਰੋਕਣ ਲਈ, ਡੱਕਣ ਲਈ ਕਿ ਉਹ ਘੱਗਰ ਨੂੰ ਜਾਣ ਬੁੱਝ ਕੇ ਕਿਤੇ ਬਰੀਚ ਨਾ ਕਰੇ, ਅਸੀਂ ਪੁਲਿਸ ਪੈਟਰੋਲ ਜਿਹੜੀ ਹੈ ਉਹ ਵੀ 2 ਰਾਤਾਂ ਤੋਂ ਸ਼ੁਰੂ ਕਰਾਤੀ ਹੈ। ਅੱਜ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਜਦ ਤੱਕ ਸਾਡੇ ਹਾਲਾਤ ਜਿਹੜੇ ਨੇ ਬਿਲਕੁਲ ਨਾਰਮਲ ਨਹੀਂ ਹੁੰਦੇ, ਤਦ ਤੱਕ ਠੀਕਰੀ ਪਹਿਰੇ ਵੀ ਚੱਲਣਗੇ, ਪੁਲਿਸ ਪੈਟਰੋਲ ਵੀ ਚੱਲੇਗੀ ਐਂਡ ਜਿਹੜੇ ਬੰਨ ਨੇ ਉਹਨਾਂ ਦੀ ਸਟਰੈਂਥਨਿੰਗ ਦਾ ਕੰਮ ਹੈ ਉਹ ਵੀ ਚੱਲੇਗਾ। ਸਾਡੇ ਕੰਟਰੋਲ ਰੂਮ ਜਿਹੜੇ ਨੇ 24 ਘੰਟੇ ਚੱਲ ਰਹੇ ਨੇ, ਅਸੀਂ ਅਵੇਲੇਬਲ 24 ਘੰਟੇ ਹਾਂ। I am so happy ਕਿ ਸਾਡੇ ਇਸ ਜ਼ਿਲ੍ਹੇ ਦੇ ਵਿੱਚ ਐਂਡ ਲਹਿਰਾ ਸਬ ਡਿਵੀਜ਼ਨ ਦੇ ਵਿੱਚ ਖਾਸ ਤੌਰ ਤੇ ਜੋ civil administration, drainage and police, ਇਹਨਾਂ ਦੀ ਕੋਆਰਡੀਨੇਸ਼ਨ ਜਿਹੜੀ ਹੈ ਲਾਜਵਾਬ ਹੈ ਐਂਡ ਇੱਕ ਵੈਲ ਆਇਲਡ ਮਸ਼ੀਨਰੀ ਵਾਂਗ ਇੱਥੇ ਪ੍ਰਸ਼ਾਸਨ ਜਿਹੜਾ ਹੈ ਉਹ ਕੰਮ ਕਰ ਰਿਹਾ। ਤੇ ਇਹੀ ਆਪ ਜੀ ਦੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ ਲੋਕਾਂ ਨੂੰ ਕਿ ਆਪਾਂ ਨੂੰ ਅਲਰਟ ਰਹਿਣਾ ਚਾਹੀਦਾ ਹੈ, ਉਹ ਤੇ ਹਰ ਸਮੇਂ ਰਹਿਣਾ ਚਾਹੀਦਾ, ਬਟ ਕੋਈ ਬਹੁਤ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੈ। ਤੇ ਬਟ ਹਾਂ, ਆਪਣਾ ਧਿਆਨ ਜਿਹੜਾ ਹੈ ਜ਼ਰੂਰ ਰੱਖੋ ਐਂਡ ਜਿੱਥੇ ਕਿਤੇ ਤੁਹਾਨੂੰ ਕੋਈ ਸੂਚਨਾ ਮਿਲਦੀ ਹੈ ਕਿ ਘੱਗਰ ਦਾ ਜਿਹੜਾ ਕੋਈ ਵੀ ਕਿਨਾਰਾ, ਕੋਈ ਕੰਢਾ, ਕੋਈ ਬੰਨ੍ਹ ਜਿਹੜਾ ਕਮਜ਼ੋਰ ਹੋ ਰਿਹਾ, ਉਹ ਐਸਡੀਐਮ ਸਾਹਿਬ ਦੇ ਜਾਂ ਸਾਡੇ ਕੰਟਰੋਲ ਰੂਮ ਦੇ ਵਿੱਚ ਮੈਨੂੰ ਜਿਹੜਾ ਹੈ ਇਨਫੋਰਮੇਸ਼ਨ ਜਿਹੜੀ ਹੈ ਜ਼ਰੂਰ ਦੇ ਦਿਓ ਜਾਂ ਡਰੇਨੇਜ ਵਿਭਾਗ ਨੂੰ, ਕਿਉਂਕਿ ਇਹਨਾਂ ਦਾ ਆਪਣਾ ਅਲੱਗਾ ਜਿਹੜਾ ਕੰਟਰੋਲ ਰੂਮ ਨੰਬਰ ਵੀ ਹੈ, ਉਹ ਜ਼ਰੂਰ ਇਨਫੋਰਮੇਸ਼ਨ ਦੇ ਦਿਓ ਤਾਂ ਜੋ ਅਸੀਂ ਟਾਈਮ ਸਿਰ ਉਹਨੂੰ ਰੋਕ ਲਈਏ।
ਜੇਕਰ ਸਥਿਤੀ ਵਿਗੜਦੀ ਹੈ ਤਾਂ ਪ੍ਰਸ਼ਾਸਨ ਉਹਨੂੰ ਨਜਿੱਠਣ ਦੇ ਲਈ ਤਾਂ
ਪੂਰਾ ਅਸੀਂ ਪੂਰੇ ਦੇ ਪੂਰੇ ਮੁਸਤੈਦ ਹਾਂ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਤਨ ਮਨ ਧਨ ਨਾਲ ਅਸੀਂ ਲੱਗੇ ਹੋਏ ਹਾਂ, ਡਟੇ ਹੋਏ ਹਾਂ ਐਂਡ ਡੈਫੀਨੇਟਲੀ ਅਸੀਂ ਜਿਹੋ ਜਿਹੀ ਵੀ ਸਥਿਤੀ ਬਣੇਗੀ ਅਸੀਂ ਨਜਿੱਠਾਂਗੇ, ਤਗੜੇ ਹੋ ਕੇ ਨਜਿੱਠਾਂਗੇ।
ਜੀ, ਕੀ ਨਾਮ ਹੈ?
ਮੇਰਾ ਨਾਮ ਰਾਂਝਾ ਬਖਸ਼ੀ ਹੈ।
ਕਿਸ ਤਰ੍ਹਾਂ ਦੇਖਦੇ ਹੋ, ਹਾਲਾਤ ਕੀ ਨਜ਼ਰ ਆ ਰਹੇ ਨੇ, ਕਿੰਨੇ ਤੇ ਨਿਸ਼ਾਨ ਪਹੁੰਚ ਗਿਆ, ਕਿਸ ਤਰ੍ਹਾਂ ਲੋਕਾਂ ਦਾ ਜਿਹੜਾ ਇਕੱਠ ਹੋਣ ਲੱਗ ਗਿਆ ਉਰੇ?
ਮੈਂ ਕਹਿੰਦਾ ਬਾਈ ਜੀ, ਗੱਲ ਕਰਨ ਨੂੰ ਮਨ ਨਹੀਂ ਕਰਦਾ, ਕਿਉਂਕਿ ਪਹਿਲਾਂ ਹੀ ਅੱਧਾ ਪੰਜਾਬ ਸਾਡਾ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ। ਹੁਣ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਪਾਣੀ ਦਾ ਜਿਹੜਾ ਚੜ੍ਹਾਅ ਹੈ ਵੱਧਦਾ ਜਾ ਰਿਹਾ, ਇੱਕ ਘੰਟੇ ਦੇ ਵਿੱਚ 1 ਇੰਚ ਵੱਧ ਰਿਹਾ। ਅਸੀਂ ਸਵੇਰ ਦਾ ਦੇਖ ਰਹੇ ਹਾਂ, ਹੁਣ ਪਿੱਛੇ ਵੀ ਦੇਖੀਏ ਬਹੁਤ ਜ਼ਿਆਦਾ ਬਾਰਿਸ਼ ਹੈ ਤੇ ਕੱਲ ਜਿਹੜੀ ਅੱਜ ਵੀ ਹੋਈ ਹੈ, ਉਹ ਸਾਰੀ ਬਾਰਿਸ਼ ਦਾ ਪਾਣੀ ਉਹ ਘੱਗਰ ਦੇ ਵਿੱਚ ਜਾਊਗਾ। ਮੈਂ ਤਾਂ ਅਰਦਾਸ ਕਰਦਾ ਕਿ ਪ੍ਰਮਾਤਮਾ ਅੱਗੇ ਜੇ ਬਾਰਿਸ਼ ਨਾ ਪਏ ਤੇ ਮੈਨੂੰ ਲੱਗਦਾ ਹੈ ਕਿ ਸਾਡਾ ਇਹ ਜਿਹੜਾ ਏਰੀਆ ਇਹ ਬਚ ਜਾਏਗਾ। ਤੇ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਹੱਥ ਜੋੜ ਕੇ ਕਿ ਅੱਜ ਦੀ ਰਾਤ ਸਾਨੂੰ ਪਹਿਰੇ ਦੇਣ ਦੀ ਲੋੜ ਹੈ ਬੰਨ੍ਹ ਤੇ, ਕਿਉਂਕਿ ਲਾ ਲੈ ਨਾ ਕਰੋ ਖੁਦਾ ਨਾ ਖਾਸਤਾ ਪਾਣੀ ਵੱਧ ਆਉਂਦਾ ਹੈ ਤੇ ਕਿਤੇ ਬੰਨ੍ਹ ਨਾ ਟੁੱਟੇ। ਮੈਂ ਤਾਂ ਬੇਨਤੀ ਕਰੂੰਗਾ ਕਿ ਆਪਾਂ ਨੂੰ ਸਾਰਿਆਂ ਨੂੰ ਜਾਣੀ ਕਿ ਲਾ ਲੈ ਅੱਜ ਪਹਿਰਾ ਦੇਣ ਦੀ ਲੋੜ ਹੈ। ਅੱਜ ਦੀ ਰਾਤ ਬਹੁਤ ਭਿਆਨਕ ਰਾਤ ਹੈ ਕਿਉਂਕਿ ਪਾਣੀ ਬਹੁਤ ਜ਼ਿਆਦਾ ਵੱਧ ਰਿਹਾ ਹੈ, ਇੱਕ ਘੰਟੇ ਦੇ ਵਿੱਚ 1 ਇੰਚ ਵੱਧ ਰਿਹਾ ਹੈ।
ਲੋਕਾਂ 'ਚ ਕਿੰਨਾ ਕੁ ਖਤਰਾ ਦੇਖਣ ਨੂੰ ਮਿਲਦਾ?
ਲੋਕੀ ਡਰੇ ਹੋਏ ਨੇ ਕਿਉਂਕਿ ਲਾ ਲੈ ਜਿਹੜੀ ਫਸਲ ਹੈ, ਫਸਲ ਪੁੱਤਾਂ ਵਾਂਗੂ ਪਲ ਕੇ ਤਿਆਰ ਹੋਈ ਹੈ। ਜਿੰਨੀਆਂ ਸਪਰੇਵਾਂ ਖਾਦਾਂ ਸੀ ਉਹ ਕਰ ਲਈਆਂ, ਹੁਣ ਤਾਂ ਵੱਢਣ ਦਾ ਟਾਈਮ ਸੀ। ਮੈਨੂੰ ਲੱਗਦਾ ਜੇ ਕੋਈ ਪਾਣੀ ਕਿਸੇ ਪਾਸੇ ਟੁੱਟਦਾ ਤਾਂ ਜ਼ਿਮੀਂਦਾਰ ਨੂੰ ਕਣਕ ਬੀਜਣ ਵਾਸਤੇ ਵੀ ਬਹੁਤ ਔਖਾ ਹੋ ਜਾਊਗਾ, ਕਿਉਂਕਿ ਸਾਰੀਆਂ ਦਵਾਈਆਂ ਸਪਰੇਆਂ ਕਰਕੇ ਲਾਸਟ ਜੀਰੀ ਪੱਕਣ ਦਾ ਟਾਈਮ ਸੀ।